ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਗੁਰਪ੍ਰੀਤ ਸਿੰਘ ਜੀਪੀ ਦੇ ਹੱਕ ਵਿੱਚ ਸਮਰਾਲਾ ਵਿੱਚ ਰੋਡ ਸ਼ੋਅ ਦੌਰਾਨ ਉਹਨਾਂ ਨੂੰ ਜਲ ਸਪਲਾਈ ਠੇਕਾ ਮੁਲਾਜ਼ਮ ਯੂਨੀਅਨ ਵੱਲੋਂ ਕਾਲੀਆਂ ਝੰਡੀਆਂ ਦਿਖਾਈਆਂ ਗਈਆਂ। ਉਹਨਾਂ ਨਾਲ ਗੱਲਬਾਤ ਦੌਰਾਨ ਦੱਸਿਆ ਕਿ ਉਹਨਾਂ ਵੱਲੋਂ ਪਹਿਲਾਂ ਮੇਨ ਹਾਈਵੇ ਉੱਪਰ, ਫਿਰ ਰੋਡ ਸ਼ੋਅ ਦੌਰਾਨ ਕਾਲੀਆਂ ਝੰਡੀਆਂ ਦਿਖਾਈਆਂ ਗਈਆਂ, ਜਿਸ ਦੌਰਾਨ ਉਹਨਾਂ ਦੇ ਜਿਹੜੇ ਮੇਨ ਪ੍ਰਧਾਨ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਉਹ ਆਪਣੇ ਸਾਥੀ ਨੂੰ ਛੁਡਾਉਣ ਲਈ ਜਦੋਜਹਿਦ ਕਰ ਰਹੇ ਸਨ। ਉਹਨਾਂ ਚੇਤਾਵਨੀ ਦਿੰਦਿਆਂ ਕਿਹਾ ਕਿ ਜਿਹੜਾ ਸਾਡਾ ਸਾਥੀ ਗ੍ਰਿਫਤਾਰ ਕੀਤਾ, ਉਹਨੂੰ ਨਾ ਛੱਡਿਆ ਤਾਂ ਉਹ ਤਿੱਖਾ ਸੰਘਰਸ਼ ਕਰਨਗੇ ਅਤੇ ਥਾਣੇ ਦਾ ਘਿਰਾਓ ਵੀ ਕਰਨਗੇ। ਸਮਰਾਲਾ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।
ਹੁਣ ਤੁਹਾਡਾ ਕੀ ਪਲਾਨ ਇਹਨਾਂ ਨਾਲ ਜਾਣਾ ਕਿ ਕਿਵੇਂ?
ਦੇਖੋ ਜੀ, ਸਾਡਾ ਪਲਾਨ ਅਸੀਂ ਸਪਸ਼ਟ ਕਰ ਦਈਏ ਕਿ ਅਸੀਂ ਆਪਣੇ ਸਾਧਨਾਂ ਤੇ ਇੱਥੋਂ ਦੋ ਕਿਲੋਮੀਟਰ ਥਾਣਾ ਸਮਰਾਲੇ ਦਾ, ਜਿੱਥੇ ਸਾਡੇ ਬੰਦੇ ਅਰੈਸਟ ਕੀਤੇ ਆ, ਉੱਥੇ ਜਾਣਾ, ਉਹਨਾਂ ਨੂੰ ਬਰੀ ਕਰਾਉਣਾ।
ਧੱਕਾ ਕਰ ਰਿਹਾ ਪ੍ਰਸ਼ਾਸਨ?
ਉਸ ਤੋਂ ਬਾਅਦ ਸਾਡਾ ਜਿਹੜਾ ਅਗਲਾ ਪ੍ਰੋਗਰਾਮ ਆ ਉਹ ਬਿਲਕੁਲ ਕੋਈ ਨਹੀਂ ਹੈਗਾ। ਔਰ ਆਉਣ ਵਾਲੇ ਦਿਨਾਂ 'ਚ ਜੇਕਰ ਮੁੱਖ ਮੰਤਰੀ ਕੱਲ੍ਹ ਨੂੰ ਫੇਰ ਲੁਧਿਆਣੇ ਆਉਂਦਾ ਤਾਂ ਉਹ ਪ੍ਰੋਗਰਾਮ ਅਸੀਂ ਕਰਾਂਗੇ ਕਾਲੀਆਂ ਝੰਡੀਆਂ ਦਾ ਵਿਰੋਧ। ਜਦ ਤੱਕ ਮੁੱਖ ਮੰਤਰੀ ਸਾਡੀਆਂ ਮੰਗਾਂ ਤੇ ਮਸਲੇ ਹੱਲ ਨਹੀਂ ਕਰਦਾ, ਉਦੋਂ ਤੱਕ ਸਾਡਾ ਪ੍ਰੋਗਰਾਮ ਜਾਰੀ ਰਹਿਣਾ। ਪਰੰਤੂ ਅੱਜ ਦਾ ਜਿਹੜਾ ਪ੍ਰੋਗਰਾਮ ਆ ਸਾਡਾ ਇੱਥੇ ਸਮਾਪਤ ਕੀਤਾ ਅਸੀਂ ਤੇ ਆਪਣੇ ਸਾਥੀਆਂ ਨੂੰ ਥਾਣੇ ਚੋਂ ਰਿਹਾ ਕਰਾਉਣ ਤੋਂ ਬਾਅਦ ਅਸੀਂ ਆਪੋ ਆਪਣੇ ਘਰਾਂ ਨੂੰ ਚਲੇ ਜਾਣਾ।
ਆ ਤੁਸੀਂ ਕਿਹੜੀ ਜਗ੍ਹਾ ਤੇ ਖੜੇ ਹੋ ਅੱਜ ਜਿੱਥੇ?
ਦੇਖੋ, ਇਹ ਚੰਡੀਗੜ੍ਹ ਦਾ ਮੇਨ ਹਾਈਵੇ ਆ ਜਿੱਥੇ ਅਸੀਂ ਮੁੱਖ ਮੰਤਰੀ ਨੂੰ ਕਾਲੀਆਂ ਝੰਡੀਆਂ ਦੇ ਨਾਲ ਵਿਰੋਧ ਕੀਤਾ।
ਦੂਜੀ ਵਾਰੀ ਇੱਕ ਪਿੰਡ
ਪਿੰਡ ਲਗਭਗ ਟੋਲ ਪਲਾਜ਼ੇ ਦੇ ਕੋਲੇ ਆ ਇਹ, ਜਿਹੜਾ ਲਹਿਰਾ ਲਹਿਰੇ ਘਲਾੜ ਟੋਲ ਪਲਾਜ਼ਾ, ਉਹਦੇ ਨੇੜੇ ਤੇੜੇ ਆ। ਤੇ ਉਸ ਤੋਂ ਬਾਅਦ ਇੱਧਰ ਪਿੰਡ ਚਹਿਲਾ, ਚਹਿਲਾ ਪਿੰਡ ਵੀ ਕੋਲੇ ਹੀ ਆ, ਇਹਦੇ ਵਿਚਕਾਰ ਅਸੀਂ ਖੜੇ ਆ।
ਠੀਕ।
ਕੀ ਨਾਮ ਆ?
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਸਮਰਾਲਾ।
ਤੇ ਕਿਹੜਾ ਮਹਿਕਮਾ?
ਜਲ supply sanitation contract worker union.
ਅੱਜ ਕੀ ਹੋਇਆ ਜੀ?
ਹਾਂਜੀ, ਅੱਜ ਸੀਐਮ ਭਗਵੰਤ ਮਾਨ ਦਾ ਵਿਰੋਧ ਕੀਤਾ ਗਿਆ, ਜੋ ਕਿ ਪਹਿਲਾਂ ਕਾਲ ਦੇ ਆਧਾਰ ਤੇ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਵਿੱਚ ਬਾਰਾਂ ਤੇਰਾਂ ਜਥੇਬੰਦੀਆਂ ਸੰਬੰਧਿਤ ਕੰਮ ਕਰਦੀਆਂ ਨੇ। ਮੀਟਿੰਗਾਂ ਨਾ ਮਿਲਣ ਦੇ ਬਾਵਜੂਦ ਵੀਹ ਇੱਕੀ ਵਾਰ ਮੀਟਿੰਗਾਂ ਨਾ ਕੀਤੀਆਂ ਗਈਆਂ ਜਦੋਂ ਸੀਐਮ ਵੱਲੋਂ, ਤਾਂ ਇਸ ਕਾਰਨ ਮੋਰਚੇ ਵੱਲੋਂ ਪ੍ਰੋਗਰਾਮ ਲਿਖਿਆ ਗਿਆ।
ਯਾਰ ਖੜ ਜਾ।
ਕੋਈ ਵੀ ਕੈਬਨਿਟ ਮੰਤਰੀ ਜਾਂ ਭਗਵੰਤ ਮਾਨ ਸੀਐਮ ਸਾਹਿਬ ਜਿੱਥੇ ਵੀ ਜਾਣਗੇ, ਇਹਨਾਂ ਦਾ ਕਾਲੀਆਂ ਝੰਡੀਆਂ ਨਾਲ ਵਿਰੋਧ ਕੀਤਾ ਜਾਊਗਾ।
ਕਿੰਨੇ ਮੁਲਾਜ਼ਮ ਨੇ ਜਿਹੜੇ ਅਰੈਸਟ ਕੀਤੇ ਨੇ?
ਸਾਡੇ ਮੁਲਾਜ਼ਮ ਲਗਭਗ ਇੱਥੇ ਵੀਹ ਤੋਂ ਪੱਚੀ ਮੁਲਾਜ਼ਮ ਇੱਥੇ ਅਰੈਸਟ ਕੀਤੇ ਗਏ ਨੇ। ਨਾਲ ਪ੍ਰਸ਼ਾਸਨ ਵੱਲੋਂ ਦੁਬਾਰਾ ਫਿਰ ਜਾਣੀ ਸਾਡੇ ਵਰਕਰਾਂ ਵੱਲੋਂ ਝੰਡੀਆਂ ਦਿਖਾਈਆਂ ਗਈਆਂ, ਇਹਨਾਂ ਨੂੰ ਵਿਰੋਧ ਕੀਤਾ ਗਿਆ ਕਾਫਲੇ ਦਾ।
ਇਹ ਅਰੈਸਟ ਤੋਂ ਬਾਅਦ ਵਿਰੋਧ ਕੀਤਾ ਤੁਸੀਂ?
ਉਹ ਜੀ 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 ਅਰੈਸਟ ਤੋਂ ਬਾਅਦ ਦੁਬਾਰਾ ਫਿਰ ਬਾਈਪਾਸ ਜਿੱਥੇ ਆਪਣਾ ਖਤਮ ਹੁੰਦਾ ਹੈ, ਉੱਥੇ ਵਿਰੋਧ ਕੀਤਾ ਗਿਆ। ਉੱਥੇ ਪ੍ਰਸ਼ਾਸਨ ਫਿਰ ਸਾਡੇ ਵਰਕਰਾਂ ਨਾਲ ਧੱਕਾ ਕਰ ਰਿਹਾ, ਉਹਨਾਂ ਨੂੰ ਉਹਨਾਂ ਦੀ ਵੀ ਅਰੈਸਟ ਪਾ ਕੇ ਥਾਣੇ ਲਿਆਂਦਾ ਜਾ ਰਿਹਾ ਜੀ।
ਠੀਕ ਹੈ ਵੀਰੇ।
ਹਾਂਜੀ, ਕੀ ਨਾਮ ਆ ਤੁਹਾਡਾ?
ਇੱਕ ਮਿੰਟ ਜੀ। ਇਹ
ਹਾਂਜੀ, ਮੇਰਾ ਨਾਮ ਆ ਕਰਮਚੰਦ ਫਰੌਰ ਜੀ, ਜੋ ਵਾਟਰ ਸਪਲਾਈ ਦੇ ਵਿੱਚ ਅਸੀਂ ਕੰਮ ਕਰਦੇ ਹਾਂ।
ਕਰਮਚੰਦ ਜੀ, ਕੀ ਘਟਨਾ ਵਾਪਰੀ ਹੈ ਜਿਹੜੀ ਹੁਣ ਸੀਐਮ ਸਾਹਿਬ ਆਏ ਸੀਗੇ, ਤੁਸੀਂ ਝੰਡੀਆਂ ਵੀ ਵਿਖਾਈਆਂ ਨੇ, ਕੀ ਕਾਰਨ ਹੈ?
ਜਿਹੜੇ ਸੀਐਮ ਸਾਹਿਬ ਜੀ ਭਗਵੰਤ ਮਾਨ ਜੀ, ਜਿਹੜੇ ਸਾਡੇ ਨਾਲ ਠੇਕਾ ਸੰਘਰਸ਼ ਮੋਰਚੇ ਦਾ ਸਾਡਾ ਜਿਹੜਾ ਪ੍ਰੋਗਰਾਮ ਹੁੰਦਾ ਸਾਡਾ, ਸਾਨੂੰ ਇਹਨਾਂ ਨੇ ਇੱਕੀ ਵਾਰ ਮੀਟਿੰਗਾਂ ਦੇ ਕੇ ਸਾਡੇ ਨਾਲ ਇਹਨਾਂ ਨੇ ਇੱਕ ਵਾਰ ਵੀ ਸਾਨੂੰ ਇਹਨਾਂ ਨੇ ਮੀਟਿੰਗ ਨਹੀਂ ਸਾਡੇ ਨਾਲ ਕਰੀ, ਕਿਉਂਕਿ ਸਾਡੀ ਜਿਹੜੀ ਠੇਕਾ ਸੰਘਰਸ਼ ਮੋਰਚੇ ਦਾ ਪ੍ਰੋਗਰਾਮ ਸੀ ਸਾਡਾ, ਜਿੰਨਾ ਵੀ ਮੈਂ ਕਿਹਾ ਹੋਇਆ ਜਥੇਬੰਦੀਆਂ ਨੇ ਸਾਡੇ ਨੇ ਸਾਰੀਆਂ ਨੇ ਸਾਨੂੰ ਜਿੱਥੇ ਵੀ ਭਗਵੰਤ ਮਾਨ ਸਾਹਿਬ ਨੂੰ ਕਿਹਾ ਸੀ ਵੀ ਜਿੱਥੇ ਵੀ ਤੂੰ ਪੰਜਾਬ ਦੇ ਵਿੱਚ ਆਊਂਗਾ, ਜਿੱਥੇ ਵੀ ਮਰਜ਼ੀ ਆ ਜੀ, ਉੱਥੇ ਵੀ ਤੇਰਾ ਅਸੀਂ ਕਾਲੀਆਂ ਝੰਡੀਆਂ ਨਾਲ ਵਿਰੋਧ ਕਰਾਂਗੇ, ਕਿਉਂਕਿ ਸਾਨੂੰ ਤੁਸੀਂ ਇੱਕੀ ਵਾਰ ਮੀਟਿੰਗਾਂ ਦੇ ਕੇ ਸਾਡੇ ਨਾਲ ਇੱਕ ਵਾਰ ਵੀ ਮੀਟਿੰਗ ਨਹੀਂ ਕੀਤੀ ਜਾਂਦੀ ਇਹਨਾਂ ਨੇ। ਅਸੀਂ ਬਹੁਤ ਇਹਨਾਂ ਨੂੰ ਵਾਰ-ਵਾਰ ਇਹੀ ਗੱਲਾਂ ਕਹਿ ਰਹੀ ਹੈ ਵੀ ਸਾਡੇ ਨਾਲ ਇੱਕ ਗੇਰ ਬੈਠ ਕੇ ਤਾਂ ਮੀਟਿੰਗ ਕਰੋ, ਸਾਡੇ ਨਾਲ ਇੱਕੀ ਗੇਰ ਮੀਟਿੰਗਾਂ ਦੇ ਦੇ ਕੇ ਮੁੱਕਰ ਜਾਂਦਾ। ਜਦ ਕੋਈ ਪ੍ਰਸ਼ਾਸਨ ਸਾਨੂੰ ਮੀਟਿੰਗ ਦਵਾਉਂਦਾ, ਮੀਟਿੰਗ ਪ੍ਰਸ਼ਾਸਨ ਮੀਟਿੰਗ ਦਵਾ ਕੇ ਵੀ ਪ੍ਰਸ਼ਾਸਨ ਵੀ ਸਾਡੇ ਨਾਲ ਜਾਂਦਾ, ਫਿਰ ਵੀ ਸਾਨੂੰ ਉੱਥੇ ਜਾ ਕੇ ਇਹ ਕਿਹਾ ਜਾਂਦਾ ਵੀ ਭਗਵੰਤ ਮਾਨ ਜੀ ਕੋਲ ਤਾਂ ਸਮਾਂ ਨਹੀਂ ਹੈਗਾ। ਸਮਾਂ ਸਾਨੂੰ ਤਾਂ ਦੇਣ ਜੇ ਉਹਨਾਂ ਕੋਲ ਸਮਾਂ ਤਾਂ ਸਾਨੂੰ ਦੇਣ, ਨਹੀਂ ਤਾਂ ਅਸੀਂ ਜਿੱਥੇ ਵੀ ਹੁਣ ਵੀ ਉਹ ਜਾਣਗੇ। ਅੱਜ ਵੀ ਅਸੀਂ ਉਹਨਾਂ ਨੂੰ ਸਮਰਾਲੇ ਦੇ ਵਿੱਚ ਕਾਲੀਆਂ ਝੰਡੀਆਂ ਨਾਲ ਵਿਰੋਧ ਕੀਤਾ ਤੇ ਆਉਣ ਵੇਲੇ ਹੁਣ ਅਸੀਂ ਜੋ ਲੁਧਿਆਣੇ ਜਾ ਰਹੇ, ਲੁਧਿਆਣੇ ਵੀ ਕਾਲੀਆਂ ਝੰਡੀਆਂ ਨਾਲ ਵਿਰੋਧ ਹੋਊਗਾ, ਉੱਥੇ ਵੀ ਸਾਡੇ ਵਰਕਰ ਹੈਗੇ ਨੇ। ਜਿੱਥੇ ਵੀ ਸਾਡਾ ਠੇਕਾ ਸੰਘਰਸ਼ ਮੋਰਚੇ ਦਾ ਪ੍ਰੋਗਰਾਮ ਇਹ ਕਰ ਜਾਂਦੇ ਨੇ, ਕਰਨ ਆਪਣਾ ਵਿਰੋਧ ਕਰਨ ਜਾਂਦੇ, ਜਿੱਥੇ ਭਗਵੰਤ ਮਾਨ ਜੀ ਜਾਂਦੇ ਨੇ ਉੱਥੇ ਹਰੇਕ ਜਗ੍ਹਾ ਦੇ ਉੱਤੇ ਸਾਡੇ ਵਰਕਰ ਠੇਕਾ ਸੰਘਰਸ਼ ਮੋਰਚੇ ਦੇ ਪ੍ਰੋਗਰਾਮ ਦੇ ਸਾਥੀ ਸਾਰੇ ਕਾਲੀਆਂ ਝੰਡੀਆਂ ਨਾਲ ਵਿਰੋਧ ਕਰਨਗੇ।
ਗੱਲ ਕਰੀਏ ਬੰਦਿਆਂ ਦੀ ਤਾਂ ਕਿੰਨੇ ਕ ਜਿਹੜੇ ਮੁਲਾਜ਼ਮ ਹੋ ਤੁਸੀਂ ਵਿਰੋਧ ਕੀਤਾ ਵਾ?
ਜਿਹੜੇ ਅੱਜ ਮੁਲਾਜ਼ਮ ਸੀਗਾ ਸਾਡਾ ਦੋ ਢਾਈ ਸੌ ਮੁਲਾਜ਼ਮ ਅੱਜ ਸੀਗਾ ਤੇ ਲੁਧਿਆਣੇ ਦੇ ਵਿੱਚ ਵੀ ਹੈਗਾ ਸਾਡਾ ਤਿੰਨ ਸੌ ਮੁਲਾਜ਼ਮ ਠੇਕਾ ਸੰਘਰਸ਼ ਮੋਰਚੇ ਵਾਲੇ, ਉੱਥੇ ਵੀ ਇਕੱਠੇ ਹੋਏ ਹੋਏ ਨੇ ਬੰਦੇ।
ਨਹੀਂ, ਤੁਹਾਡੇ ਕੁਝ ਬੰਦੇ ਅਰੈਸਟ ਵੀ ਕੀਤੇ ਗਏ ਨੇ?
ਅਰੈਸਟ ਬੰਦੇ ਹਾਂਜੀ, ਉਰੇ ਸਮਰਾਲਾ ਥਾਣੇ ਦੇ ਵਿੱਚ ਹੁਣ ਅਸੀਂ ਜਿਹੜੇ ਸਾਡੇ ਬੰਦੇ ਅਰੈਸਟ ਕਰੇ ਹੋਏ ਨੇ, ਜੇ ਉਹਨਾਂ ਨੂੰ ਨਾ ਵੀ ਪ੍ਰਸ਼ਾਸਨ ਛੱਡਦਾ ਤਾਂ ਅਸੀਂ ਆਉਣ ਵਾਲੀ ਕਾਰਵਾਈ ਹੁਣ ਜੋ ਵੀ ਬਣੂਗੀ ਬਣਦੀ ਕਾਰਵਾਈ ਅਸੀਂ ਜਥੇਬੰਦੀਆਂ ਸਾਰੀਆਂ ਬੁਲਾ ਕੇ ਇੱਥੇ ਥਾਣੇ ਦੇ ਮੂਹਰੇ ਉਹਨਾਂ ਦਾ ਵਿਰੋਧ ਕਰਾਂਗੇ।
ਉਹਨਾਂ ਵਿੱਚ ਕੌਣ ਕੌਣ ਸ਼ਾਮਲ ਹੈ? ਕੋਈ ਜਥੇਬੰਦੀ
ਉਹਨਾਂ ਦਾ ਜਥੇਬੰਦੀ ਦਾ ਰਵਿੰਦਰ ਸਿੰਘ ਮਾਨਕੀ ਸਾਡਾ ਜਨਰਲ ਸਕੱਤਰ ਹੈ ਸੂਬੇ ਦਾ, ਉਹ ਉਹਦੇ ਵਿੱਚ ਮੌਜੂਦ ਨੇ ਜੀ, ਗ੍ਰਿਫਤਾਰ ਹੋਏ ਨੇ ਜੀ।
ਜਿਹੜੇ ਗ੍ਰਿਫਤਾਰ ਹੋਏ ਨੇ? ਕਿੰਨੇ ਕੁ ਮੁਲਾਜ਼ਮ ਇਹਨਾਂ ਨੇ ਗ੍ਰਿਫਤਾਰ ਕੀਤੇ?
ਸਾਡੇ ਸੱਤ ਅੱਠ ਮੁਲਾਜ਼ਮ ਨੇ ਜਿਹੜੇ ਇਹਨਾਂ ਨੇ ਥਾਣੇ ਦੇ ਵਿੱਚ ਸਵੇਰੇ ਗ੍ਰਿਫਤਾਰ ਕਰੇ ਤਿੰਨ ਚਾਰ।
ਹੁਣ ਤੁਸੀਂ ਸੰਘਰਸ਼ ਕਰ ਰਹੇ ਹੋ ਛੁਡਾਉਣ ਲਈ?
ਸੰਘਰਸ਼ ਹਾਂ ਜੀ, ਸਾਡਾ ਸੰਘਰਸ਼ ਚੱਲ ਰਿਹਾ, ਬੰਦੇ ਆ ਰਹੇ ਨੇ, ਅਸੀਂ ਇਕੱਠ ਕਰ ਰਹੇ ਹਾਂ ਤੇ ਥਾਣੇ ਮੂਹਰੇ ਖੜੇ ਹਾਂ। ਜੇ ਨਾ ਛੱਡੇ ਸਾਡੇ ਬੰਦੇ ਤਾਂ ਅਸੀਂ ਜਾਮ ਵੀ ਕਰਾਂਗੇ ਉਰੇ ਥਾਣੇ ਮੂਹਰੇ।
ਠੀਕ ਹੈ।
ਹਾਂਜੀ।